ਕੱਜ ਕੇ ਫਤੇ ਬਲੌ ਵਾਈਡ ਵੀ ਦੀ ਕਾਲਸਾ ਵਾਈਡ ਵੀ ਜੇ ਕੀ ਫਤੇ ਪਿਛਲੇ 1.5 ਮਹੀਨੇ ਤੋਂ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ ਤੇ ਖਾਸ ਕਰਕੇ ਮਾਝਾ ਤੇ ਦੁਆਬੇ ਵਿੱਚ ਤੇ ਮੇਰੀ ਕੋਸ਼ਿਸ਼ ਹੈ ਕਿ ਮੈਂ ਹਰ ਜਗ੍ਹਾ ਉੱਤੇ ਜਾਵਾਂ क्योंकि आज भी लड़ाई हड़ा के खिलाफ लड़ाई लड़ी अपनी संगत ने लड़ी सरकार तक कुछ नहीं सकती ना कोई मशीन ना कोई साधन ना कोई, कोई इंजीनियर सो जितने भी मैं गया उ आप पिंड संगत कटे हो कोई बंद बन रही थी कोई होर सेवा कर रही थी ਜਿਹੜਾ ਕੰਮ ਸਰਕਾਰ ਕਰ ਸਕਦੀ ਜਿਹੜੀ ਮੈਂ ਅਸਲੀ ਗੱਲ ਦੱਸਣਾ ਚਾਹਣਾ ਤੁਹਾਨੂੰ ਜਾਂ ਬੰਦ ਪਾ ਬੜ ਆਏ ਕਿਉਂ ਆਪ ਰੋਕ ਸਕਦੇ ਸੀ ਆਪਾਂ ਆਪਾਂ ਜਿਹੜੇ ਡੈਮ ਆਪਣੇ ਹੀ ਟਾਈਮ ਹੈ ਇੱਥੇ ਮਾਧਕੋਟ ਡੈਮ ਉਧਰਲੇ ਪਾਸੇ ਭਾਖੜਾ ਡੈਮ ਪੌਂਡ ਡੈਮ ਆ ਜੈਮਾ ਵਿੱਚ ਪਾਣੀ ਕੰਟਰੋਲ ਕਰ ਲਈਦਾ ਹੁੰਦਾ ਹੈ। ਵੱਡੇ ਬਾਦਸ਼ਾਹ ਸਾਹਿਬ ਨੂੰ ਸਰਕਾਰ ਨੂੰ ਨਿਜੀ ਮੈਂ ਉਹਨਾਂ ਦੇ ਨਾਲ ਗੱਪੀ ਸੀ। ਅਸੀਂ ਪਹਿਲੀ ਜਨਵਰੀ ਦੇ ਮਹੀਨੇ ਮੀਟਿੰਗ ਸਾਧਦੇ ਸੀ ਪੰਜਾਬ ਦੀ ਫਲੱਡ ਕੰਟਰੋਲ ਦੀ। ਕੀ ਹੁਣ 6 ਮਹੀਨੇ ਵੱਗ ਫਲੱਡ ਵੀ ਪੈਣੇ ਆ। ਤਿਆਰੀ ਕਰ ਲੋ ਸਾਰੇ। ਉਦੋਂ ਅਸੀਂ 2-300 ਕਰੋੜ ਰੁਪਇਆ ਦੇ ਕੇ ਆ ਸਾਰੇ ਬੰਦ ਪੱਕੇ ਕਰ ਲੈਂਦੇ ਸੀ। ਸਾਫ ਕਰ ਲੈਂਦੇ ਸੀ 20 ਤੱਕ ਕਰ ਲੈਂਦੇ ਸੀ ਸੇਮ ਮੰਲੇ ਸਾਫ ਕਰ ਲੈਂਦੇ ਸੀ ਜਿੱਥੋਂ ਪਾਣੀ ਕੱਢਣਾ ਤੇ ਜੂਨ ਦੇ ਮਹੀਨੇ ਤੱਕ ਤਿਆਰ ਹੋਇਆ ਹੁੰਦਾ ਸੀ ਤੇ ਨਾਲੇ ਅਸੀਂ ਹਰ ਮੋਰਤ ਨੂੰ ਵੀ ਪੈਂਦਾ ਸੀ ਸਾਡੇ ਕੋਲ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਡੈਮ ਦਾ ਪਾਣੀ ਦਾ ਲੈਵਲ ਕਿੰਨਾ ਹੈ ਕਿੰਨੇ ਡੇਂਜਰ ਤੋਂ ਕੰਨਾ ਕਿੱਥੋਂ ਤੱਕ ਚੱਲ ਗਿਆ ਉਦੇ ਨਾਲ ਹਾਰ ਨਾਲ ਅਸੀਂ ਪਾਣੀ ਕਰਦੇ ਰਹਿੰਦੇ ਸੀ ਕਿ ਹੁਣ ਇੰਨਾ ਕੱਢ ਦਿਓ ਉਹ ਇੰਨਾ ਕੱਢ ਦਿਓ ਉਹ ਇੰਨਾ ਕੱਢ ਦਿਓ ਤੁਸੀਂ ਹੈਰਾਨ ਰਹਿ ਜੂਗੇ ਤੁਸੀਂ ਹੈਰਾਨ ਰਹਿ ਜਾਓਗੇ ਜਿਸ ਦਿਨ ਇਹਨਾਂ ਨੇ ਗੇਟ ਖੋਲੇ ਸੀ ਖੀਨ ਡੈਮ ਦੇ ਜਿਹੜਾ ਤੁਹਾ ਦਾ ਬਾਅਦ ਇਹ ਸਾਰਾ ਪਾਣੀ ਆਇਤਾ ਹੈ ਉਹਦੀ ਹਿੱਸਾ ਕਰ ਡੈਮ ਦੇ ਟੱਠੇ ਹੀ ਸਾਰੇ ਗੇਟ ਕੋਲ ਤੇ 2.5 ਲੱਖ ਕਿਊਸਿਕ ਪਾਣੀ ਆ دریا ਦਾ ਕਪੈਸਿਟੀ ਕੱਲੀ 1 ਲੱਖ ਦੀ ਹੈ ਤੇ 2.5 ਲੱਖ ਇੱਕਦਮ ਛੱਡਦਾ 2.5 ਲੱਖ ਦੂਜੇ ਨੇ ਜਾਂਦਾ ਵੀ 3 ਲੱਖ ਜਾਂਦਾ ਤੇ ਜਿਹੜਾ ਹਾਦਪੁਰ ਡੈਮ ਦਾ ਰੋਗ ਦਾ ਪਾਣੀ ਤੁਸੀਂ ਦੇਖ ਲਓ ਇੰਜੀਨੀਅਰ ਨੇ 6 ਮਹੀਨੇ ਪਹਿਲੇ ਕਹਿੰਦਾ ਸੀ ਕਿ ਇਹਦੀ ਰਿਪੇਅਰ ਹੋਣ ਵਾਲੀ ਹੈ ਨਹੀਂ ਇਹਨੇ ਰੁੜ ਜਾਣਾ ਆ ਝਾੜੂ ਵਾਲੀ ਸਰਕਾਰ ਨੇ ਇੰਨੇ ਲੈ ਕੇ ਰਿਪੇਅਰ ਹੀ ਨਹੀਂ ਕਰਾਈ ਜਿਹੜਾ ਅੱਗੇ ਪਾਣੀ ਰੁਕ ਸਕਦਾ ਸੀ ਉਹ ਵੀ ਰੁੜਤਾ ਤੇ ਤੁਸੀਂ ਸਾਰਾ ਇਲਾਕਾ تباہ ਹੋ ਗਿਆ। ਸਹੀ ਬਣੀ ਤੇ ਪਾਕੀ ਹੈ ਮੁੱਖ ਮੰਤਰੀ ਹੈ ਇੰਨਾਂ ਦੀ ਸਰਕਾਰ ਹੈ ਜਿਹਨੇ ਐਡਾ ਵੱਡਾ ਨੁਕਸਾਨ ਕਰਤਾ। ਅੱਛਾ ਕੀ ਕਹਿੰਦੇ ਆ? ਚਲੋ ਬੰਦੀ ਹੋ ਗਈ। ਉਦੋਂ ਦਾਜ ਨੂੰ ਜਦੋਂ ਪਾਣੀ ਆ ਗਿਆ ਘਰ-ਘਰ ਵੱੱਡ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੀਸੀਬੀਆਂ, ਫੋਕਟਾ ਇੰਜੀਨੀਅਰ ਭੇਜੋ, ਵਿਭਾਗ ਭੇਜੋ। ਪੁਰਸਤੇ ਜੇ ਹ ਇਕੱਠੇ ਕਰਕੇ ਲੱਗ ਜਾਓ ਨਹੀਂ ਐਨੇ ਢੀਠਾ ਅਜ ਤੱਕ ਨਹੀਂ ਹੁਣ ਜਿੰਨੇ ਵੀ ਬੰਦ ਹੈ ਸੰਗਤ ਨਹੀਂ ਬੰਦੇ ਹੈ ਡੀਜ਼ਲ ਵੀ ਸੰਕਟ ਦੇ ਪਾਇਆ ਹੈ ਟਰੈਕਟਰ ਵੀ ਆਪਣੇ ਕੱਡੇ ਆ ਬਚਾਰੇ ਨੇ ਕਿਸੇ ਨੇ ਹਜ਼ਾਰ ਰੁਪਏ ਕਿੱਲਾ ਕੋਲੋਂ ਪਾ ਕੇ ਬਚਾਇਆ ਆਪਣਾ ਲੱਕ ਕਿਸੇ ਨੇ 100-100 ਰੁਪਏ ਇਕੱਠਾ ਕਰਕੇ ਪਾਇਆ ਇੰਨਾ ਤੱਕ ਕੋਈ ਅੱਛਾ ਹੁਣ ਕੀ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ ਇਹਨੂੰ ਬਣਾ ਦਿਓ ਜੀ ਇਹਨੂੰ ਬਣਾ ਦਿਓ ਜੀ ਆ ਨਮਾ ਆ ਗਿਆ ਜੀ ਇਹਨੇ ਸੌਂਖ ਆਲੀ ਜੀ ਇਸ ਕਰਕੇ ਇਹਨੂੰ ਮੋਟਾ ਪਾ ਦਿਓ ਜਿਹੜੇ ਸੌਂਖ ਖਾਂਦੇ ਨੇ ਸਹੀ ਮੈਨੇ ਤੇ ਉਹਨੇ ਠੱਗੀ ਮਾਰਨੀ ਆ ਅਕਾਲੀ ਦਲ ਜਵਾਬ ਦਾ ਪੱਕਾ ਹੈ ਅਸੀਂ ਜੋ ਕਹਿੰਦੇ ਆ ਕਰਦੇ ਆ ਆ ਸਾਡਾ ਘਰ ਹੈ ਅਕਾਲੀ ਦਲ ਵਾਸਤੇ ਪੰਜਾਬ ਪਰਵਾਰ ਹੈ ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਭੀਪੀਸੀ ਹੈ ਭਾਵੇਂ ਝਾੜੂ ਵਾਲੇ ਉਹਨਾਂ ਵਾਸਤੇ ਘਰ ਨਹੀਂ ਆ ਗੈਸਟ ਹਾਊਸ ਹੈ ਸਹਿਰਪੁਰ ਕਰਨਾਏ ਆ ਜੇ ਦਾਅ ਬਣ ਕੇ ਰਹਿ ਗਏ 5 ਸਾਲ ਨਹੀਂ ਦਾਅ ਬਣਿਆ ਤਾਂ ਲੱਗੀ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ ਇਹਨਾਂ ਦਾ ਕੀ ਲਗਾਥੁਰ ਦੇ ਨਾਲ ਥੋੜਾ ਨੁਕਸਾਨ ਹੋਇਆ ਵੀ ਦੇਖੋ ਕੀ ਇਹ ਘਰ ਦੀ ਕੇਜਰੀਵਾਲ ਦੇ ਫੋਟੋ ਆ ਮੋਕਾ ਕੇਲੀਵਾਲ ਦੇ ਕਿਉਂ ਨਹੀਂ ਅੱਗੇ ਬੰਨਾਂ ਦੇ ਖੜਿਆ ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਦੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਮਦਦ ਕੀਤੀ ਐਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਪਛਾਣੀਆਂ ਜੇ ਗਲਤੀ بار بار ਕਈ ਆਉਂਗੇ ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਘੋਲਣਾ ਇੱਥੇ ਬਹਿ ਜਾ ਕੋਈ ਗੱਲ ਨਹੀਂ ਸਾਰੀ ਸੱਗਤ ਇੱਕ ਮਿੰਟ ਇੱਕ ਮਿੰਟ ਸੋ ਮੈਂ ਜਿਹੜੀ ਬੇਨਤੀ ਕਰ Passe ਆਇਆ ਜੇ ਪੰਜਾਬ ਨੂੰ ਬਚਾਉਣਾ ਹੈ ਖਾਲਸਾ ਜੀ ਆਪਣੀ ਕੌਮ ਨੂੰ ਬਚਾਉਣਾ ਹੈ ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ ਆਹ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ ਯਾ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ ਉਹ ਪੰਥ ਤੋਂ ਬਗੈਰ ਟੱਕਰੀ ਤੋਂ ਬਗੈਰ ਕਿਤੇ ਝਾੜ ਨਹੀਂ ਵੀ ਹੁੰਦੇ ਸੀ ਆਪਾਂ ਦੋ ਗੱਲ ਮੈਨਾਂ ਲੈਣ ਵਾਸਤੇ ਪਾਉਂ ਦੇ ਪੰਥ ਦੇ ਪਿੱਛੇ ਪਿੱਛੇ ਸ਼ੁਰੂ ਮਾਰ ਦਿੰਦੇ ਛੋਟੀ ਜੀ ਸੇਰਮਨੀ ਵਾਸਤੇ ਆਪਾਂ ਲੱਗਿਆ ਕਿ ਬਜ਼ੁਰਗ ਨਹੀਂ ਆਉਂਦੇ ਸੀ ਤਾਈਓ ਕਿਹਾ ਜਾਂਦਾ 1600 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਏ ਜੇ ਉਹਨਾਂ ਦੇ ਦਿਲ ਚੋਂ ਅੱਜ ਵਰਗੀ ਸੋਚ ਹੁੰਦੀ ਕਿਨੇ ਜਾਣਾ ਸੀ ਕਿੱਲਾ ਚ ਵਾਪਸ ਉਸ ਸੋਚ ਲੈ ਕੇ ਆਓ ਤਾਂ ਬਚਾਂਗੇ ਆਪਣੇ ਵਾਸਤੇ ਪੰਜਾਬ ਘਰ ਹੈ ਇੱਥੋਂ ਕਿਤੇ ਜਾ ਨਹੀਂ ਸਕਦੇ ਹੁੰਦਾ ਅਮਰੀਕਾ ਕੈਨੇਡਾ ਆਸਟ੍ਰੇਲੀਆ ਨੇ ਇੱਥੋਂ ਅੱਜ ਬੰਦ ਕਰਤੇ ਉੱਥੇ ਵੀ ਵਾਪਸ ਹੀ ਆਉਣ ਲੱਗੇ ਲੋਕੀ ਜੇ ਰਹਿਣਾ ਇੱਥੇ ਹੈ ਤੇ ਇੱਥੇ ਜਕੜੇ ਹੋਈਏ ਤੇ ਤਕੜਾ ਆਪਣੀ ਪਾਰਟੀ ਕਰ ਸਕਦੀ ਹੈ ਖਾਲੀ-ਖਾਲ। ਓਏ ਕੋਣ ਆ ਦੀ ਆਕਾਲੀ ਦਾ ਜੋ ਕੁਝ ਵੀ ਬਣਿਆ ਪੰਜਾਬ ਚ ਸਾਰਾ ਕੁਝ ਹੀ ਅਕਾਲੀ ਦਲ ਦਾ ਲੱਗਦਾ ਆ ਭਾਵੇਂ ਰਣਜੀਤ ਸਾਗਰ ਡੈਮ ਹੈ ਭਾਵੇਂ ਸੜਕ ਹੈ ਭਾਵੇਂ ਇਹ ਨਹਿਰ ਹੈ ਭਾਵੇਂ ਧਰੂ ਕਿਊਬਲ ਕਨੈਕਸ਼ਨ ਹੈ ਭਾਵੇਂ ਗਰੀਬ ਨੂੰ ਆਟਾ ਦਾ ਸ਼ਗਲ ਪੈਨਸ਼ਨ ਹੈ ਜੋ ਕੁਝ ਵੀ ਤੁਸੀਂ ਸੋਚ ਲੋ ਸ਼ੁਰੂਆਤ ਅਕਾਲੀ ਦਲ ਦੀ ਤੇ tinca tinca ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਸਤੇ ਟੋਅਸ ਕਰਕੇ ਅ 10 ਸਾਲ ਗਵਾਲੇ ਹੁਣ ਐਸ ਚੱਕੜਾ ਚਾਹੀਏ ਅਲੇ ਆਉਣਗੇ ਕਿਉਂਕਿ ਸੈਂਟਰ ਦੀਆਂ ਤਾਕਤਾਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ ਤੁਹਾਡੇ ਸਾਹਮਣੇ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ ਤੱਕ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ ਤੱਕ ਪਟਨਾ ਸਾਹਿਬ ਹੀ ਬੈਂਕਿੰਗ ਤੇ ਕਬਜ਼ਾ ਕਰ ਗਏ ਦਿੱਲੀ ਗੁਜਰਾਤ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ ਐਸਪੀਸੀ ਤੋੜਤੀ ਹਰਿਆਣਾ ਲਗਪਨਾ ਤਾਂ ਉੱਥੇ ਕਬਜ਼ਾ ਕਰ ਗਏ ਐਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਤਕੜੇ ਹੋ ਗਿਆ ਆਪਾਂ ਬਾਹਰ ਲੀ ਇੱਥੇ ਵੀ ਕਰ ਲੈਂਦੇ ਫਿਰ ਥੋੜੇ ਪੱਲੇ ਕੁਝ ਨਹੀਂ ਹੋਣਾ ਸੀ ਖਾਲਸਾ ਜੀ ਇਹ ਮੈਂ ਦੇਖਿਆ ਕਰੋ ਕਿ ਇੱਕ ਬੰਦਾ ਜੀ ਗਾਤਰਾ ਪਾ ਕੇ ਆ ਗਿਆ ਜੀ ਆਪਣੇ ਸ੍ਰੀ ਸਾਹਿਬ ਬਣ ਕੇ ਬੜਾ ਵੱਡਾ ਸਿੱਖ ਹੈ ਪਿਛੋਕੜ ਦੇਖਿਆ ਕਰੋ ਉਹਦਾ ਪਿਛੋਕੜ ਕੀ ਹੈ ਬਹੁਤ ਏਜੰਟਲ ਏਜੰਸੀਆਂ ਨੇ ਜੈੱਡ ਭੇਜੇ ਐ ਥੋੜੇ ਤੋਂ ਵੱਡੇ ਸਿੱਖ ਬਣ ਸਕਣਗੇ ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ मैं अच हड़ा वास्ते हैं मैं समुची लीडरशिप को सारे काम छावा चला हाजर अज तकर मैं लगता है दो लग तो ढाई सौ पानी इथ तो डेरा बा नानकना नगर तीन हल्के जारी है ਹੋਰ ਵੀ ਚਾਰਾ ਸੀ ਢਿੱਜਦੇ ਆ ਕਿਸੇ ਵੀ ਜਿੰਨਾ ਵੀ ਚਾਰਾ ਚਾਹੀਦਾ ਜਿੰਨੀ ਤੂੜੀ ਚਾਹੀਦੀ ਹੈ ਦੱਸੀ ਜਾਓ ਅਸੀਂ ਟਰਾਲੀਆਂ ਦੇ ਟਰਾਲੀਆਂ ਭੇਜੀ ਜਾਵਾਂਗੇ ਮੇਰੇ ਨਾਲ ਲਗਾ ਸਾਹਿਬ ਬੈਠੇ ਸੀ ਮੈਂ ਬੱਬੇ ਵਾਲੀ ਸਾਹਿਬ ਨੂੰ ਵੀ ਕਿਹਾ ਜੱਦ 로ਦੀਵਿੰਦਰ ਸਾਹਿਬ ਜਿੰਨੇ ਹੱਥਾਂਛੋਇਆ ਜੇ ਟਰੈਕਟਰਾਂ ਦੀ ਲੋਡ ਹੈ ਕਿਉਂਕਿ ਹੁਣ ਖੇਤਾਂ ਚ ਪੁੱਛਿਆ ਮਿੱਟੀ ਆ ਗਈ ਰੇਤ ਆ ਗਿਆ ਮੈਨੂੰ ਦੱਸ ਦਿਓ 2-3 ਹਜ਼ਾਰ ਟਰੈਕਟਰ ਅਸੀਂ ਇਕੱਠੇ ਮਾਲਵੇ ਤੋਂ ਭੇਜ ਦਿੰਨੇ ਆ ਆਪ ਹੱਬ ਅੱਛੀ ਰਗਾੜ ਤੇ ਲੱਜ ਕੇ ਕਹਿਣਾ 15-20 ਦਿਨਾਂ ਕੰਮ ਕੰਮ ਪਹਿਲੇ ਆਪਾਂ ਜ਼ਮੀਨਾਂ ਠੀਕ ਕਰ ਦਈਏ 20 ਜਿੰਨਾ ਚਾਹੀਦਾ ਕਣਕ ਦਾ ਬੀਜਣ ਵਾਸਤੇ ਉਹ ਅਸੀਂ ਤੁਹਾਨੂੰ ਦੇਵਾਂਗੇ ਇੱਕ ਜਿਹੜੇ ਬਹੁਤ ਗਰੀਬ ਹੈ ਮਜ਼ਦੂਰੀ ਕਰਦੇ ਸੀ ਢਿਹਾਰੀਆਂ ਕਰਦੇ ਸੀ ਉਹ ਵਿਚਾਰੇ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ 150 ਹਜ਼ਾਰ ਪਰਵਾਰਾਂ ਨਾਲ ਅਸੀਂ ਕੰਕ ਵੀ ਦੇ ਰਿਆਂ ਲਿਸ਼ਟਾ ਬਣਾ ਲਓ ਪਿੰਡ ਵਾਈ ਪਰ ਬੇਨਤੀ ਕਰਦਾ ਮੈਂ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਵੰਡਨੀ ਹੈ ਐ ਨਹੀਂ ਕਿ ਇਕਾਲੀ ਖੜੀ ਕਰ ਲਈ ਉਹ ਫਿਰ ਤਾਂ ਜਿੰਨੇ ਸਾਰੇ ਪੈ ਜਾਂਦੇ ਆ ਉਹਦਾ ਨੁਕਸਾਨ ਹੋ ਜਾਂਦਾ ਵਰਕਰ ਪਿੰਡ ਪਿੰਡ ਜਾ ਨਾਲੇ ਮੈਂ ਸਪਰੇਅ ਕੋ ਭਿਜਿਆ ਮਸ਼ੀਨਾ ਬਿਮਾਰੀ ਤੋਂ ਬਚਣ ਵਾਸਤੇ ਆਗਿਆ ਤੁਹਾਡੇ ਕੋਲੇ ਹੁਣ ਪਿੰਡਾਂ ਦੀ ਜੂੜੀ ਲਾਓ ਕਿ ਕਿ ਮੈਨੂੰ ਰੋਜ਼ ਵੀਡੀਓ ਭੇਜਿਆ ਕਰੋ ਕੀ ਪਿੰਡ ਪੈ ਜਾ ਕੇ ਸਪਰੇਅ ਕਰਕੇ ਸੋ ਦਾ ਰੋਜ਼ ਸਪਰੇਅ ਕਰੋ ਪਿੰਨਾ ਕਰੋਗੇ ਨਾ ਫਿਰ ਮੱਛਰ ਤੇ ਬਿਮਾਰੀਆਂ ਨਹੀਂ ਆਉਣਗੀਆਂ ਆ ਵੀ ਹੁਣ ਆਪਾਂ ਸਾਰੀ ਸੇਵਾ ਕੀਤੀ ਹੈ ਬਾਕੀ ਹੋਰ ਕਿਸੇ ਕਿਸੇ ਡਾਕਟਰਾਂ ਦੀ ਟੀਮਾਂ ਵੀ ਭੇਜਣੇ ਮੈਂ ਕੀਤੀ ਹੈ ਦੱਸੋ ਕਿ ਕਿਹੜੇ ਦਿਨ ਚਾਹੀਦੇ ਆ ਉਹ ਅਸੀਂ ਡਾਕਟਰਾਂ ਦੀ ਪਸ਼ੂਆਂ ਤੇ ਡਾਕਟਰਾਂ ਦੀ ਤੇ ਜਾਂ ਆਪਣੇ ਬੰਦਿਆਂ ਦੇ ਡਾਕਟਰ ਕੀਮਾ ਵੀ ਆ ਰਹੀਆਂ ਦਵਾਈਆਂ ਵੀ ਨਾਲ ਲਾਉਣਗੀਆਂ ਸੋ ਮੇਰਾ ਇੱਕੋ ਹੀ ਪਿਆਰਿਸ਼ ਹੈ ਆਓ ਸਾਰਿਆਂ ਲਈ ਬੇਨਤੀ ਹੈ ਆ ਮਹੀਨਾ ਤੁਸੀਂ ਸੇਵਾ ਸਾਰਿਆਂ ਨੇ ਕਰਨੀ ਹੈ ਜਿੱਥੇ ਜਿੱਥੇ ਆਪਣੇ ਪਿੰਡਾਂ ਜ ਲੋੜ ਹੈ ਹਰ ਗਰੀਬ ਤੇ ਹਰ ਕਿਸਾਨ ਦੀ ਹਰ ਵਪਾਰੀ ਜਿੱਥੇ ਵੀ ਕੰਮ ਤੇ ਲੋੜ ਹੈ ਉਥੇ ਸੇਵਾ ਕਰਨੀ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ ਇਹ ਦੇਖ ਕੇ ਪਤਾ ਲਿਓ ਬੋਲ ਕੇ ਬੈਠੇ ਰਹੋ ਆ ਗਏ ਬੈਠੇ ਬੈਠੋ ਭਾਈ ਸਾਰੇ ਉੱਠਣਾ ਵੀ ਕਿਹੇ ਵੀ ਕਹਿੰਦੇ ਨਾ ਸਰਕਾਰਾਂ ਦੀ ਬੱਚੀ ਨਜ਼ਰ ਆ ਰਹੀ ਹੈ ਇੰਨੀ ਹਾਂਜੀ ਸਰਕਾਰਾਂ ਦੀ ਮਨਸ਼ਾ ਕੀ ਨਜ਼ਰ ਆ ਰਹੀ ਹੈ ਇੰਨੀ ਜਿਆਦਾ ਆਮ ਦੇਖੀ ਕਿਉਂ ਪੰਜਾਬੀ ਜੀ ਕਰ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਚਲੋ ਥੋੜੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ ਘੜ ਤੋ ਘੜ ਹੁਣ ਤਾਂ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਵਿਚਾਰੇ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲੈਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਟਿੱਚਰਾ ਕੀਤੀ ਹੈ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਪਿੱਛਤਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵਿਲੇ ਟਾਈਮ ਹੁਣ ਘੜ ਤੋਂ ਘਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘੜ ਤੋਂ ਘਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰਜੋ ਨਹੀਂ ਤਾਂ ਇਹ ਜਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਥੋੜੇ ਤੁਹਾਨੂੰ ਤੇ ਥੋੜੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਆ। 20 ਹਜ਼ਾਰ ਨੇਸ਼ਨਲ ਲੀਗ ਪਲੈਨਿੰਗ ਕਰਦੇ ਆ। ਸਾਹਿਬ ਇਹ ਸਾਥ ਉਪਰਮਾਣ। ਕੇਂਦਰੀ ਮੰਤਰੀ ਬੀ.ਐਲ.ਵਾੜਮਾ ਨੇ ਆਪਣਾ ਚੋਣ ਲੱਲਿਆ ਵਾ ਕੱਲ ਕਿਤੇ ਵੀ ਆ।